ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੀ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਦੀ ਵੀਡੀਓ ਜੀ ਤੁਹਾਨੂੰ ਥੰਬਨੇਲ ਦੇਖ ਕੇ ਪਤਾ ਲੱਗ ਹੀ ਗਈ ਹੋਣੀ ਹੈਗੀ ਆ, ਉਸ ਚੀਜ਼ ਦੇ ਲਈ ਹੈ ਜੋ ਕਿ ਦੁਨੀਆ ਦੀ ਸਭ ਤੋਂ ਵੱਡੀ ਆਪਾਂ ਨੂੰ ਦਾਤ ਵਾਹਿਗੁਰੂ ਵੱਲੋਂ ਮਿਲਦੀ ਹੈ। ਤੇ ਕਈ ਭੈਣਾਂ ਮੇਰੀਆਂ ਇਹੋ ਜਿਹੀਆਂ ਹੋਣਗੀਆਂ ਜਿਨ੍ਹਾਂ ਨੂੰ ਹਜੇ ਇਹ ਦਾਤ ਵਾਹਿਗੁਰੂ ਨੇ ਨਹੀਂ ਝੋਲੀ ਵਿੱਚ ਪਾਈ ਹੋਣੀ, ਤੇ ਇਹ ਵੀਡੀਓ ਜੀ ਉਹਨਾਂ ਲਈ ਹੈਗੀ ਆ ਤੇ ਸੌ ਪਰਸੈਂਟ ਸੱਚ ਹੋਊਗਾ ਜੀ ਇਹ। ਤੇ ਕਿਉਂਕਿ ਮੈਂ ਖੁਦ ਇਹ ਪਾਠ ਕੀਤਾ ਹੋਇਆ ਜੀ, ਜਿਹੜਾ ਮੈਂ ਤੁਹਾਡੇ ਨਾਲ ਅੱਜ ਸ਼ੇਅਰ ਕਰਨ ਲੱਗੀ ਆ। ਮੇਰੇ ਆਪਦੇ ਜੀ ਦਸ ਸਾਲ ਬਾਅਦ ਬੇਟਾ ਹੋਇਆ ਤੇ ਉਹ ਇਸ ਪਾਠ ਦੀ ਬਦੌਲਤ ਹੀ ਹੋਇਆ ਜੀ, ਹੋਰ ਕੁਛ ਵੀ ਨਹੀਂ। ਜਦ ਕਿ ਸਾਰੇ ਪਾਸਿਆਂ ਤੋਂ ਸਾਰੇ ਰਾਹ ਬੰਦ ਹੋ ਗਏ ਸੀਗੇ ਤੇ ਸਾਰੀ ਆਸ ਵੀ ਖਤਮ ਹੋ ਗਈ ਸੀਗੀ ਵੀ ਇਹ ਕਦੇ ਸਾਨੂੰ ਐਡੀ ਵੱਡੀ ਖੁਸ਼ੀ ਮਿਲੂਗੀ ਵੀ, ਤੇ ਪਰ ਵਾਹਿਗੁਰੂ ਨੇ ਮਿਹਰ ਕੀਤੀ, ਐਡੀ ਵੱਡੀ ਖੁਸ਼ੀ ਜੀ ਸਾਡੇ ਘਰ ਆਈ। ਤੇ ਦਸ ਸਾਲਾਂ ਬਾਅਦ ਵਾਹਿਗੁਰੂ ਨੇ ਮੇਰੀ ਝੋਲੀ ਦੇ ਵਿੱਚ ਪੁੱਤ ਦੀ ਦਾਤ ਬਖਸ਼ੀ। ਤੇ ਇਹ ਜੀ ਅੱਜ ਮੈਂ ਤੁਹਾਡੇ ਨਾਲ ਪਾਠ ਤੁਹਾਨੂੰ ਵੀ ਦੱਸੂੰਗੀ ਜਿਨ੍ਹਾਂ ਨੂੰ ਲੋੜ ਹੈਗੀ ਆ ਹਜੇ, ਜਿਹੜੀਆਂ ਭੈਣਾਂ ਭਾਵੇਂ ਆਪਾਂ ਜਿਹੜੇ ਸਮਾਜ ਦੇ ਵਿੱਚ ਰਹਿੰਦੇ ਹੈਗੇ ਆ, ਅੱਜ ਕੱਲ੍ਹ ਲੋਕ ਕਹਿੰਦੇ ਆ ਵੀ ਆਪਣੇ ਬੇਟੀ ਹੈਗੀ ਆ, ਚਲੋ ਵੀ ਉਹ ਵੀ ਤਾਂ ਬੇਟੇ ਦੇ ਬਰਾਬਰ ਹੀ ਆ, ਪਰ ਜੀ ਜਿਹੜੀ ਦੁਨੀਆ ਦੇ ਵਿੱਚ ਰਹਿੰਦੇ ਆ ਉਹ ਦੁਨੀਆ ਆਪਾਂ ਨੂੰ ਜਿਉਣ ਨਹੀਂ ਦਿੰਦੀ ਗੀ, ਠੀਕ ਹੈ। ਉਹ ਹਜੇ ਵੀ ਉਹਨਾਂ ਦੀ ਸੋਚ ਉਹਦੀ ਉਹੀ ਹੈਗੀ ਆ ਜੀ। ਤੇ ਇਹ ਸਭ ਕੁਛ ਮੇਰੇ ਨਾਲ ਖੁਦ ਨਾਲ ਹੋਇਆ, ਇਸ ਕਰਕੇ ਮੈਂ ਸਭ ਦੀ ਸਾਰੀਆਂ ਭੈਣਾਂ ਦੀ ਜਿਹੜੀ ਇਸ ਹਾਲਤ ਵਿੱਚੋਂ ਗੁਜ਼ਰ ਰਹੀਆਂ ਨੇ ਉਹਨਾਂ ਦੀ ਮੈਂ ਦਰਦ ਨੂੰ ਸਮਝ ਸਕਦੀ ਹਾਂ, ਕਿਉਂਕਿ ਜੀ ਮੇਰੇ ਨਾਲ ਵੀ ਇਹ ਸਭ ਕੁਛ ਹੋਇਆ ਹੈ। ਮੇਰੇ ਹਸਬੈਂਡ ਨੂੰ ਕੋਈ ਇਤਰਾਜ਼ ਨਹੀਂ ਸੀਗਾ ਇਸ ਬਾਰੇ 'ਚ ਵੀ ਮੇਰੇ ਬੇਟਾ ਨਹੀਂ ਹੈਗਾ, ਪਰ ਲੋਕ ਹੈ ਕਿ ਘਰੋਂ ਨਿਕਲਣ ਨਹੀਂ ਦਿੰਦੇ ਸੀਗੇ। ਇਹ ਕਈ ਕਈ ਵਾਰ ਤਾਂ ਇੱਦਾਂ ਦਿਲ ਕਰਦਾ ਸੀਗਾ ਵੀ ਕਿਤੇ ਨਾ ਜਾਈਏ, ਬਸ ਘਰੇ ਆਪਣੇ ਆਪ ਨੂੰ ਘਰੇ ਹੀ ਰੱਖੀਏ, ਬੰਦ ਰੱਖੀਏ। ਤੇ ਪਰ ਚਲੋ ਜੀ ਵਾਹਿਗੁਰੂ ਨੇ ਇੱਕ ਟਾਈਮ ਲਿਆਂਦਾ, ਬਹੁਤ ਦੁੱਖਾਂ ਤਕਲੀਫਾਂ ਦੇ ਬਾਅਦ ਇਹ ਟਾਈਮ ਆਇਆ। ਤੇ ਪਰ ਜਦੋਂ ਆਇਆ ਇੱਕ ਸੁਪਨੇ ਦੇ ਵਰਗਾ ਹੀ ਸੀਗਾ ਜੀ, ਜਿਵੇਂ ਕਿ ਇੱਕ ਸੁਪਨਾ ਹੋ ਗਿਆ ਹੋਵੇ, ਇਸ ਤਰ੍ਹਾਂ ਹੀ ਇਹ ਟਾਈਮ ਸੀ ਮੇਰੇ ਲਈ। ਤੁਸੀਂ ਸੱਚ ਜਾਣਿਓ ਜੀ, ਇਹ ਬਿਲਕੁਲ ਜਦੋਂ ਕੋਈ ਵੀ ਆਸ ਨਹੀਂ ਸੀਗੀ, ਮੈਂ ਵੀ ਬਿਲਕੁਲ ਆਸ ਛੱਡ ਚੁੱਕੀ ਸੀਗੀ ਵੀ ਮੇਰੇ ਕਦੇ ਬੇਟਾ ਹੋਊਗਾ, ਪਰ ਵਾਹਿਗੁਰੂ ਨੇ ਬਾਂਹ ਫੜੀ ਹੈ ਜੀ। ਤੇ ਮੇਰੇ ਇਸ ਪਾਠ ਕਰਨ ਦੇ ਬਾਅਦ ਮੈਨੂੰ ਵਾਹਿਗੁਰੂ ਨੇ ਪੁੱਤ ਦੀ ਦਾਤ ਬਖਸ਼ੀ ਜੀ, ਧੰਨ ਬਾਬਾ ਦੀਪ ਸਿੰਘ ਨੇ। ਜਦੋਂ ਬਹੁਤ ਦੁੱਖਾਂ ਤੋਂ ਬਾਅਦ ਆਪਾਂ ਨੂੰ ਆਪਣੀ ਕੋਈ ਮਨੋਕਾਮਨਾ ਪੂਰੀ ਹੁੰਦੀ ਹੈ ਤੇ ਜੀ ਉਹਦੀ ਗੱਲ ਹੀ ਵੱਖਰੀ ਹੁੰਦੀ, ਉਹਦੀ ਖੁਸ਼ੀ ਵੀ ਬਹੁਤ ਵੱਖਰੀ ਹੀ ਹੁੰਦੀ ਹੈਗੀ ਆ। ਤੇ ਬਹੁਤ ਭੈਣਾਂ ਇਹ ਝੱਲ ਰਹੀਆਂ ਹੋਣਗੀਆਂ, ਪਰ ਤੁਸੀਂ ਟੈਨਸ਼ਨ ਨਹੀਂ ਲੈਣੀ ਗੀ, ਅੱਜ ਤੋਂ ਹੀ ਪਾਠ ਕਰਨਾ ਸ਼ੁਰੂ ਕਰ ਦਿਓ।
ਅੱਜ ਤੋਂ ਹੀ ਤੁਸੀਂ ਪਾਠ ਕਰਨਾ ਸ਼ੁਰੂ ਕਰ ਦਿਓ ਜੀ, ਫਿਰ ਦੇਖਿਓ ਕੁਝ ਹੀ ਟਾਈਮ ਦੇ ਵਿੱਚ ਨਾ ਤੁਹਾਡੀ ਇੱਛਾ ਪੂਰੀ ਹੋ ਜੂਗੀ। ਮੈਂ ਪੂਰੇ ਕੌਨਫੀਡੈਂਸ ਦੇ ਨਾਲ ਇਹ ਗੱਲ ਕਹੀ ਜਾਂਦੀ ਹਾਂ ਜੀ, ਕਿਉਂਕਿ ਵਾਹਿਗੁਰੂ ਨੇ ਜੇ ਮੇਰੀ ਸੁਣ ਸਕਦੇ ਆ ਤਾਂ ਤੁਹਾਡੀ ਕਿਉਂ ਨਹੀਂ ਸੁਣ ਸਕਦੇ ਗੇ। ਅਤੇ ਭਾਵੇਂ ਤੁਹਾਡੀ ਜ਼ਿੰਦਗੀ ਦੇ ਵਿੱਚ ਕਿੰਨੀਆਂ ਵੀ ਮੁਸ਼ਕਲਾਂ ਕਿਉਂ ਨਾ ਹੋਣ, ਉਹਨਾਂ ਦੇ ਬਾਅਦ ਵੀ ਵਾਹਿਗੁਰੂ ਜੇ ਚਾਹੂਗਾ ਤਾਂ ਤੁਹਾਡਾ ਸਾਥ ਉਹਨਾਂ ਮੁਸ਼ਕਲਾਂ ਦੇ, ਉਹ ਮੁਸ਼ਕਲਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਕੁਛ ਵੀ ਨਹੀਂ, ਸਾਰੀਆਂ ਔਕੜਾਂ, ਸਾਰੀਆਂ ਮੁਸ਼ਕਲਾਂ ਸਭ ਦੂਰ ਹੋ ਜਾਊਗਾ ਜੀ ਤੁਹਾਡੀ ਜ਼ਿੰਦਗੀ ਦੇ ਵਿੱਚੋਂ। ਜਿੱਥੇ ਤੁਹਾਡੇ ਨਾਲ ਵਾਹਿਗੁਰੂ ਖੜ੍ਹ ਗਿਆ, ਉੱਥੇ ਕੋਈ ਕੁਛ ਨਹੀਂ ਕਰ ਸਕਦਾ ਗਾ। ਮੈਨੂੰ ਵੀ ਇਹ ਲੱਗਦਾ ਸੀਗਾ ਵੀ ਮੇਰੀ ਜ਼ਿੰਦਗੀ ਦੇ ਵਿੱਚ ਸਿਰਫ ਮੁਸ਼ਕਲਾਂ ਹੀ ਮੁਸ਼ਕਲਾਂ ਨੇ, ਪਰ ਨਹੀਂ ਜੀ। ਅਤੇ ਮੈਂ ਸਕਰੀਨ 'ਤੇ ਪਾਠ ਲਾ ਦੂੰਗੀ ਜੀ, ਤੁਸੀਂ ਉਹ ਦੇਖ ਲਿਓ ਅਤੇ ਉਹਨੂੰ ਦੇਖ ਕੇ ਤੁਸੀਂ ਸਕਰੀਨਸ਼ੋਟ ਲੈ ਕੇ ਰੱਖ ਲਿਓ। ਅਤੇ ਇਹ ਪਾਠ ਤੁਸੀਂ ਜੀ ਕਰਨਾ ਹੈਗਾ, ਚਾਲੀ ਦਿਨ ਤੱਕ ਪਾਠ ਕਰਨਾ ਹੈਗਾ, ਸਵੇਰੇ ਨਹਾ ਕੇ ਅਤੇ ਇੱਕ ਪਾਠ ਨੂੰ ਇੱਕ ਸੌ ਅੱਠ ਵਾਰ ਕਰਨਾ ਹੈਗਾ, ਠੀਕ ਹੈ। ਕੋਈ ਔਖਾ ਕੰਮ ਨਹੀਂ ਜੀ, ਸਿਰਫ ਕਿ ਅੱਧੇ ਘੰਟੇ ਵਿੱਚ ਪਾਠ ਹੋ ਜਾਂਦਾ ਹੈਗਾ। ਅਤੇ ਪਰ ਪਾਠ ਕਰਨਾ ਪੂਰੀ ਨਿਹਚਾ ਦੇ ਨਾਲ ਕਰਨਾ ਜੀ, ਪੂਰੇ ਦਿਲ ਤੋਂ ਕਰਨਾ ਹੈਗਾ, ਤਾਂ ਕਿ ਵਾਹਿਗੁਰੂ ਛੇਤੀ ਤੋਂ ਛੇਤੀ ਤੁਹਾਡੀ ਮਨੋਕਾਮਨਾ ਪੂਰੀ ਕਰਨ ਜੀ। ਅਤੇ ਮੇਰਾ ਬੇਟਾ ਹੈ ਜੀ, ਹੁਣ ਪੌਣੇ ਚਾਰ ਸਾਲ ਦਾ ਹੋ ਚੱਲਿਆ ਜੀ, ਅਤੇ ਵਾਹਿਗੁਰੂ ਨੇ ਬਹੁਤ ਵੱਡੀ ਖੁਸ਼ੀ ਮੈਨੂੰ ਦਿੱਤੀ ਅਤੇ ਬਹੁਤ ਟਾਈਮ ਪਿੱਛੋਂ ਦਿੱਤੀ ਆ। ਅਤੇ ਜੇ ਜੀ ਵਾਹਿਗੁਰੂ ਮੇਰੀ ਸੁਣ ਸਕਦੇ ਆ ਤਾਂ ਤੁਹਾਡੀ ਵੀ ਸੁਣ ਸਕਦੇ ਆ। ਇਸ ਕਰਕੇ ਜੀ ਪੂਰੇ ਦਿਲ ਨਾਲ ਆ ਪਾਠ ਕਰਨਾ ਹੈਗਾ, ਅਤੇ ਤਾਂ ਕਿ ਜੋ ਨਹੀਂ ਹੋ ਸਕਦਾ ਨਾ ਉਹ ਵੀ ਹੋ ਜੇ। ਮੈਨੂੰ ਪੂਰਾ ਯਕੀਨ ਹੈ ਜੀ, ਜਿਹਨੇ ਵੀ ਮਨੋ ਆਪਦੇ ਮਨੋਂ ਪਾਠ ਕੀਤਾ, ਉਹਦੀ ਮਨੋਕਾਮਨਾ ਜ਼ਰੂਰ ਤੇ ਜ਼ਰੂਰ ਪੂਰੀ ਹੋ ਜਾਊਗੀ। ਅਤੇ ਵਾਹਿਗੁਰੂ ਕਰੇ ਜੀ, ਜੋ ਵੀ ਮੇਰੀ ਵੀਡੀਓ ਨੂੰ ਦੇਖੇ, ਪਰਮਾਤਮਾ ਛੇਤੀ ਤੋਂ ਛੇਤੀ ਉਹਦੀ ਝੋਲੀ ਖੁਸ਼ੀਆਂ ਨਾਲ।